ਇੱਕ ਕਹਾਵਤ ਹੈ ਕਿ ਲੋਭੀ ਨੂੰ ਗੱਪੀ ਠੱਗੇ, ਜਾਣੀ ਜੋ ਬੰਦਾ ਲਾਲਚ ਕਰ ਜਾਂਦਾ ਹੈ ਉਸ ਨੂੰ ਗੱਪੀ ਬੰਦਾ ਅਕਸਰ ਹੀ ਠੱਗ ਜਾਂਦਾ ਹੈ। ਠੱਗੀ ਬੰਦੇ ਨਾਲ ਉਸ ਵੇਲੇ ਹੁੰਦੀ ਹੈ ਜਦੋਂ ਉਸ ਨੂੰ ਜਾਂ ਤਾਂ ਡਰਾ ਲਿੱਤਾ ਜਾਵੇ ਜਾਂ ਫਿਰ ਉਸ ਨੂੰ ਲਾਲਚ ਦੇ ਵਿੱਚ ਲੈ ਆਂਦਾ ਜਾਵੇ। ਅੱਜ ਦੀ ਸੱਚੀ ਘਟਨਾ ਦੇ ਵਿੱਚ ਇੱਕ ਬੰਦੇ ਨੂੰ ਲਾਲਚ ਵਿੱਚ ਲਿਆਂਦਾ ਜਾਂਦਾ ਹੈ ਤੇ ਹੌਲੀ-ਹੌਲੀ ਕਰਕੇ ਉਸ ਦੇ ਨਾਲ ਐਡੀ ਵੱਡੀ ਠੱਗੀ ਵੱਜ ਜਾਂਦੀ ਹੈ ਕਿ ਪਹਿਲਾਂ ਤਾਂ ਉਸ ਨੂੰ ਪਤਾ ਹੀ ਨਹੀਂ ਲੱਗਦਾ, ਪਰ ਜਦੋਂ ਉਸ ਨੂੰ ਪਤਾ ਲੱਗਦਾ ਹੈ ਤਾਂ ਉਹ ਆਪਣੀ ਜ਼ਿੰਦਗੀ ਦੀ ਬਹੁਤ ਵੱਡੀ ਕਮਾਈ ਠੱਗਾਂ ਦੇ ਪੱਲੇ ਪਾ ਚੁੱਕਿਆ ਸੀ। ਠੱਗ ਉਸ ਦੀ ਜ਼ਿੰਦਗੀ ਦੀ ਲਗਭਗ ਸਾਰੀ ਕਮਾਈ ਹੀ ਲੈ ਗਏ ਸੀ। ਪਰ ਜਦੋਂ ਫਿਰ ਉਸ ਨੂੰ ਪਤਾ ਲੱਗਦਾ ਹੈ ਤਾਂ ਉਸ ਤੋਂ ਬਾਅਦ ਉਸ ਬੰਦੇ ਦੇ ਕੋਲ ਪਛਤਾਉਣ ਤੋਂ ਬਗੈਰ ਹੋਰ ਕੋਈ ਵੀ ਚਾਰਾ ਨਹੀਂ ਸੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦੇ Muktsar Sahib ਦੀ। ਇੱਥੋਂ ਦਾ ਰਹਿਣ ਵਾਲਾ ਵਿਨੋਦ, ਇੱਕ ਦਿਨ ਵਿਨੋਦ ਬੈਠਾ ਬੈਠਾ ਫੇਸਬੁੱਕ ਨੂੰ ਸਕਰੋਲ ਕਰ ਰਿਹਾ ਸੀ। ਸਕਰੋਲ ਕਰਦੇ ਕਰਦੇ ਉਸ ਦੇ ਸਾਹਮਣੇ ਇੱਕ ਐਡ ਆਉਂਦੀ ਹੈ ਐਨਨੈਟ ਕਸੀਨੋ ਕੰਪਨੀ ਦੀ, ਤਾਂ ਉਹ ਉਸ ਦਾ ਜੁਆਇਨ ਬਟਨ ਦੱਬ ਦਿੰਦਾ ਹੈ। ਜੁਆਇਨ ਬਟਨ ਦੱਬਣ ਤੋਂ ਬਾਅਦ ਉਹ ਤਾਂ ਸ਼ਾਇਦ ਭੁੱਲ ਹੀ ਜਾਂਦਾ ਕਿ ਮੈਂ ਕੀ ਕੀਤਾ, ਪਰ ਉਸ ਨੂੰ ਫੋਨ ਆਉਣ ਲੱਗਦੇ ਨੇ। ਇੱਕ ਨਾਵੇਦ ਨਾਮ ਦਾ ਬੰਦਾ ਜੋ ਆਪਣੇ ਆਪ ਨੂੰ ਏਜੰਟ ਦੱਸ ਰਿਹਾ ਸੀ, ਉਹ ਉਸ ਨੂੰ ਕਾਲ ਕਰਦਾ ਹੈ ਤੇ ਆਪਣੀ ਕੰਪਨੀ ਬਾਰੇ ਉਸ ਨੂੰ ਦੱਸਦਾ ਹੈ ਕਿ ਇਸ ਕੰਪਨੀ ਦੇ ਵਿੱਚ ਪੈਸੇ ਡਬਲ ਹੁੰਦੇ ਨੇ। ਹੁਣ ਜਦੋਂ ਫਿਰ ਵਿਨੋਦ ਨੂੰ ਇਹ ਗੱਲਾਂ ਦੱਸੀਆਂ ਜਾਂਦੀਆਂ ਤਾਂ ਵਿਨੋਦ ਨੂੰ ਲੱਗਦਾ ਕਿ ਸ਼ਾਇਦ ਇਹ ਬੰਦਾ ਸਹੀ ਕਹਿ ਰਿਹਾ, ਐਦਾਂ ਹੁੰਦਾ ਹੋਵੇਗਾ। ਹੁਣ ਵਿਨੋਦ ਪਹਿਲਾਂ 10,000 ਰੁਪਈਆ ਇਸ ਕੰਪਨੀ ਦੇ ਵਿੱਚ ਲਾਉਂਦਾ ਹੈ ਤੇ ਉਸ ਦਾ 20 ਬਣ ਜਾਂਦਾ ਹੈ। ਹੁਣ ਵਿਨੋਦ ਨੂੰ ਲੱਗਦਾ ਕਿ ਗੱਲ ਬਿਲਕੁਲ ਸਹੀ ਹੈ, ਕਿਉਂਕਿ ਉਹ ਕਹਿੰਦੇ ਸੀ ਕਿ 10 ਲਾਉਂਗੇ ਤਾਂ 20 ਮਿਲੇਗਾ, 20 ਲਾਉਂਗੇ ਤਾਂ 40 ਮਿਲੇਗਾ। ਜਦੋਂ ਹੁਣ ਵਿਨੋਦ ਦਾ ਵਿਸ਼ਵਾਸ ਉਹ ਬੰਦੇ ਜਿੱਤ ਲੈਂਦੇ ਨੇ ਤੇ ਵਿਨੋਦ ਨੂੰ ਲੱਗਦਾ ਕਿ ਇਹ ਕੰਪਨੀ ਬਿਲਕੁਲ ਸਹੀ ਹੈ, ਇਹ ਕੋਈ ਵੀ fraud ਨਹੀਂ, ਕਿਉਂਕਿ ਇਦਾਂ ਦੀਆਂ ਗੱਲਾਂ ਆਪਾਂ ਅਕਸਰ ਸੁਣਦੇ ਹਾਂ, ਅਕਸਰ ਹੀ ਆਪਾਂ ਵੀਡੀਓਜ਼ ਦੇਖਦੇ ਹਾਂ, ਅਕਸਰ ਹੀ ਆਪਾਂ ਖਬਰਾਂ ਸੁਣਦੇ ਹਾਂ ਜਿਸ ਵਿੱਚ ਇਦਾਂ ਦੀਆਂ ਠੱਗੀਆਂ ਵੱਜਦੀਆਂ। ਪਰ ਵਿਨੋਦ ਦਾ ਵਿਸ਼ਵਾਸ ਉਹਨਾਂ ਨੇ ਜਿੱਤ ਲਿਆ ਸੀ, ਕਿਉਂਕਿ ਉਹਨਾਂ ਨੇ 20-30 ਹਜ਼ਾਰ ਰੁਪਈਆ ਉਸ ਨੂੰ ਵਾਪਸ ਕਰ ਦਿੱਤਾ ਸੀ। ਹੁਣ ਤਾਂ ਵਿਨੋਦ ਨੂੰ ਲੱਗਦਾ ਸੀ ਕਿ ਬਸ ਥੋੜ੍ਹੇ ਦਿਨਾਂ ਦੇ ਵਿੱਚ ਉਹ ਮਾਲਾ ਮਾਲ ਹੋ ਜਾਏਗਾ, ਉਸ ਦੇ ਜੋ ਰੁਪਈਏ ਨੇ ਉਹ ਡਬਲ ਹੋ ਜਾਣਗੇ। ਪਰ ਵਿਨੋਦ ਨੂੰ ਇਹ ਨਹੀਂ ਪਤਾ ਸੀ ਕਿ ਉਹ ਤਾਂ ਹੁਣ ਦਲਦਲ ਦੇ ਵਿੱਚ ਧੱਸ ਰਿਹਾ, ਬਹੁਤ ਵੱਡੀ ਠੱਗੀ ਦਾ ਸ਼ਿਕਾਰ ਬਣ ਰਿਹਾ।
ਇਹ ਜੋ ਕੰਪਨੀ ਵਾਲੇ ਠੱਗ ਸਨ, ਬੜੇ ਹੀ ਸ਼ਾਤਰ ਸਨ। ਇਹਨਾਂ ਨੇ ਵਿਨੋਦ ਨੂੰ 3-4 ਮਹੀਨੇ ਪਹਿਲਾਂ ਇੱਕ ਕ੍ਰਿਕਟ ਕਿੱਟ ਵੀ ਭੇਜੀ, ਜੋ ਕਿ ਇੱਕ ਗਿਫਟ ਦੇ ਤੌਰ ਤੇ ਭੇਜੀ ਕਿ ਵਿਨੋਦ ਨੂੰ ਲੱਗੇ ਕਿ ਜੋ ਇਹ ਕੰਪਨੀ ਹੈ, ਇਹ ਜੈਨੂਅਨ ਕੰਪਨੀ ਹੈ, ਇਹ ਗਿਫਟ ਵੀ ਭੇਜਦੀ ਹੈ। ਪਰ ਵਿਨੋਦ ਨੂੰ ਇਹ ਨਹੀਂ ਪਤਾ ਸੀ ਕਿ ਇਹ ਗਿਫਟ ਦੇ ਨਾਂ ਤੇ ਵਿਨੋਦ ਦੇ ਨਾਲ ਬਹੁਤ ਵੱਡੀ ਠੱਗੀ ਮਾਰਨ ਵਾਲੇ ਆ ਤੇ ਉਸ ਦੀ ਜ਼ਿੰਦਗੀ ਭਰ ਦੀ ਗਾੜ੍ਹੀ ਕਮਾਈ ਲੈ ਕੇ ਜਾਣ ਵਾਲੇ ਆ। ਉਸ ਤੋਂ ਬਾਅਦ ਫਿਰ ਗੱਲ ਹਜ਼ਾਰਾਂ ਤੋਂ ਨਿਕਲ ਕੇ ਲੱਖਾਂ ਦੇ ਵਿੱਚ ਆ ਜਾਂਦੀ ਹੈ। ਹੁਣ ਵਿਨੋਦ ਲੱਖਾਂ ਰੁਪਇਆ ਇਸ ਕੰਪਨੀ ਦੇ ਵਿੱਚ ਇਨਵੈਸਟ ਕਰਨ ਲੱਗਦਾ ਹੈ। ਕਦੇ 5 ਲੱਖ, ਕਦੇ 3 ਲੱਖ, ਕਦੇ 15 ਲੱਖ, ਕਦੇ 10 ਲੱਖ, ਐਦਾਂ ਕਰਕੇ ਵਿਨੋਦ ਨੇ 30 ਖਾਤਿਆਂ ਦੇ ਵਿੱਚ ਲਗਭਗ 2 ਕਰੋੜ ਰੁਪਇਆ ਪਾ ਦਿੱਤਾ। ਵਿਨੋਦ ਨੂੰ ਸਿਰਫ ਇੱਕ ਐਪ ਦਿਖਾਇਆ ਜਾ ਰਿਹਾ ਸੀ, ਜਿਸ ਵਿੱਚ ਉਸ ਦੇ ਪੈਸੇ ਵੱਧ ਰਹੇ ਸੀ। ਉਸ ਨੂੰ ਲੱਗ ਰਿਹਾ ਸੀ ਕਿ ਮੇਰੇ ਜੋ ਪੈਸੇ ਨੇ ਉਹ ਡਬਲ ਹੋ ਰਹੇ ਨੇ, ਪਰ ਉਹ ਉਸ ਐਪ ਦੇ ਵਿੱਚੋਂ ਪੈਸੇ ਨਹੀਂ ਕਢਵਾ ਸਕਦਾ ਸੀ, ਕਿਉਂਕਿ ਉਸ ਐਪ ਨੂੰ ਲੌਕ ਲੱਗਿਆ ਹੋਇਆ ਸੀ। ਜਦੋਂ ਵਿਨੋਦ ਨੇ ਉਹਨਾਂ ਨੂੰ ਕਿਹਾ ਕਿ ਮੈਂ ਆਪਣੇ ਪੈਸੇ ਕਢਵਾਉਣੇ ਨੇ, ਤਾਂ ਉਹਨਾਂ ਨੇ ਕਿਹਾ ਕਿ ਤੂੰ ਪੈਸੇ ਨਹੀਂ ਕਢਵਾ ਸਕਦਾ, ਕਿਉਂਕਿ ਜਿੰਨਾ ਸਮਾਂ ਇਹ 4 ਕਰੋੜ ਨਹੀਂ ਹੁੰਦਾ, ਓਨਾ ਸਮਾਂ ਤੂੰ ਵਿਡਰਾ ਨਹੀਂ ਕਰਵਾ ਸਕਦਾ। ਪਰ ਵਿਨੋਦ ਨੂੰ ਸ਼ੱਕ ਹੋ ਗਿਆ ਕਿ ਉਹ ਤਾਂ ਬਹੁਤ ਵੱਡੀ ਠੱਗੀ ਦਾ ਸ਼ਿਕਾਰ ਹੋ ਗਿਆ, ਕਿਉਂਕਿ ਉਸ ਨੇ ਆਪਣੀ ਪਤਨੀ ਦੀਆਂ ਐਫਡੀਆਂ, ਆਪਣੀ ਜ਼ਿੰਦਗੀ ਦੀ ਖੂਨ ਪਸੀਨੇ ਦੀ ਕਮਾਈ, ਸਭ ਕੁਝ ਇਸ ਕੰਪਨੀ ਦੇ ਵਿੱਚ ਲਗਾ ਦਿੱਤਾ ਸੀ। ਪਰ ਹੁਣ ਵਿਨੋਦ ਦੇ ਪੱਲੇ ਕੁਝ ਵੀ ਨਹੀਂ ਸੀ ਤੇ ਉਹ ਹੁਣ ਏਜੰਟਾਂ ਦੀਆਂ ਮਿੰਨਤਾਂ ਕਰ ਰਿਹਾ ਸੀ ਕਿ ਮੈਨੂੰ ਮੇਰੇ ਪੈਸੇ ਮੋੜੋ, ਮੈਂ ਜ਼ਿਆਦਾ ਪੈਸੇ ਨਹੀਂ ਲੈਣੇ, ਜੋ ਮੈਂ ਪੈਸੇ ਲਾਏ ਨੇ ਉਹੀ ਪੈਸੇ ਮੋੜ ਦਿਓ। ਪਰ ਅੱਗੋਂ ਕਹਿ ਰਹੇ ਸੀ ਕਿ ਐਦਾਂ ਤੂੰ ਪੈਸੇ ਨਹੀਂ ਕਢਵਾ ਸਕਦਾ, ਜੇ ਤੂੰ ਪੈਸੇ ਕਢਵਾਉਣੇ ਨੇ ਤਾਂ ਤੈਨੂੰ ਹੋਰ ਪੈਸੇ ਇਸ ਕੰਪਨੀ ਦੇ ਵਿੱਚ ਲਗਾਉਣੇ ਪੈਣਗੇ। ਹੁਣ ਜਦੋਂ ਵਿਨੋਦ ਨੇ ਪੁੱਛਿਆ ਕਿ ਇਸ ਕੰਪਨੀ ਦਾ ਓਨਰ ਕੌਣ ਹੈ, ਕੌਣ ਇਸ ਕੰਪਨੀ ਨੂੰ ਚਲਾ ਰਿਹਾ, ਮਾਲਕ ਕੌਣ ਹੈ, ਤਾਂ ਅੱਗੋਂ ਜੋ fraud ਵਾਲੇ ਬੰਦੇ ਸੀ, ਠੱਗ ਬੰਦੇ ਸੀ, ਉਹਨਾਂ ਨੇ ਕਿਹਾ ਕਿ ਕਰਨਾਟਕ ਦੇ ਮੁੱਖ ਮੰਤਰੀ ਦੀ ਕੰਪਨੀ ਹੈ ਇਹ। ਇਹੋ ਜਿਹੀਆਂ ਗੱਲਾਂ ਕਰਕੇ ਪਹਿਲਾਂ ਵਿਨੋਦ ਨੂੰ ਇਸ ਸਾਰੇ ਚੱਕਰਵਿਊਹ ਦੇ ਵਿੱਚ ਫਸਾਇਆ ਗਿਆ, ਠੱਗੀ ਦਾ ਸ਼ਿਕਾਰ ਬਣਾਇਆ ਗਿਆ। ਪਰ ਹੁਣ ਤਾਂ ਵਿਨੋਦ ਦੇ ਪੱਲੇ ਕੁਝ ਵੀ ਨਹੀਂ ਬਚਿਆ ਸੀ। ਉਸ ਨੇ ਆਪਣੀ ਖੂਨ ਪਸੀਨੇ ਦੀ ਕਮਾਈ ਇਸ ਠੱਗਾਂ ਦੇ ਹਵਾਲੇ ਕਰ ਦਿੱਤੀ ਸੀ। ਹੁਣ ਜੋ ਠੱਗ ਸੀ ਉਹ ਇਸ ਨੂੰ ਧਮਕੀਆਂ ਵੀ ਦਿੰਦੇ ਸੀ ਕਿ ਤੂੰ ਪੈਸੇ ਹੋਰ ਜਮ੍ਹਾਂ ਕਰਵਾ, ਨਹੀਂ ਤੇਰੇ ਅਸੀਂ ਗੋਲੀ ਮਰਵਾ ਦੇਵਾਂਗੇ, ਤੇਰਾ ਕਤਲ ਕਰਵਾ ਦੇਵਾਂਗੇ। ਪਰ ਵਿਨੋਦ ਦੇ ਪੱਲੇ ਤਾਂ ਹੁਣ ਕੁਝ ਵੀ ਨਹੀਂ ਰਿਹਾ ਸੀ। ਪਛਤਾਉਣ ਤੋਂ ਇਲਾਵਾ ਵਿਨੋਦ ਕੁਝ ਵੀ ਨਹੀਂ ਕਰ ਸਕਦਾ ਸੀ। ਵਿਨੋਦ ਨੇ ਇਹ ਸਾਰੀ ਠੱਗੀ ਦੀ ਕੰਪਲੇਂਟ ਪੁਲਿਸ ਦੇ ਵਿੱਚ ਕੀਤੀ। ਪੁਲਿਸ ਨੇ ਮਾਮਲਾ ਦਰਜ ਕਰ ਲਿਆ।
ਤੇ ਦੋਸ਼ੀ ਅਜੇ ਤੱਕ ਪੁਲਿਸ ਦੇ ਹੱਥ ਨਹੀਂ ਆਏ। ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਕੀ ਹੁੰਦਾ ਹੈ। ਵਿਨੋਦ ਵੱਲੋਂ ਜੋ 2 ਕਰੋੜ ਰੁਪਈਆ ਠੱਗਾਂ ਦੇ ਅਕਾਊਂਟਾਂ ਦੇ ਵਿੱਚ ਪਾ ਦਿੱਤਾ ਗਿਆ, 30 ਅਕਾਊਂਟਾਂ ਦੇ ਵਿੱਚ, ਉਹ ਵਾਪਸ ਆਵੇਗਾ ਜਾਂ ਨਹੀਂ ਆਵੇਗਾ, ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਵਿਨੋਦ ਨੇ ਆਪਣੀ ਉਮਰ ਭਰ ਦੀ ਕਮਾਈ ਇਹਨਾਂ ਠੱਗਾਂ ਦੇ ਹਵਾਲੇ ਬਿਨਾਂ ਕੁਝ ਸੋਚੇ, ਬਿਨਾਂ ਕੁਝ ਸਮਝੇ ਕਰ ਦਿੱਤੀ ਤੇ ਹੁਣ ਫਿਰ ਵਿਨੋਦ ਸਿਰਫ ਵੇਲੇ ਨੂੰ ਪਛਤਾ ਰਿਹਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਠੱਗੀਆਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਿਹਾ। ਸਭ ਤੋਂ ਵੱਧ ਅੱਜ ਜੇ ਗੱਲ ਕੀਤੀ ਜਾਵੇ ਤਾਂ ਲੋਕਾਂ ਦੇ ਨਾਲ ਆਨਲਾਈਨ ਠੱਗੀ ਵੱਜ ਰਹੀ ਹੈ, ਕਿਉਂਕਿ ਆਨਲਾਈਨ ਠੱਗੀ ਦੇ ਵਿੱਚ ਜੋ ਠੱਗ ਨੇ ਉਹ ਦਿਖਾਈ ਨਹੀਂ ਦਿੰਦੇ। ਤੁਹਾਡੇ ਪੈਸੇ ਹਵਾ ਦੇ ਵਿੱਚ ਹੀ ਉੱਡ ਜਾਂਦੇ ਨੇ, ਕਿਉਂਕਿ ਖਾਤਿਆਂ ਦੇ ਵਿੱਚ ਟਰਾਂਸਫਰ ਹੋ ਕੇ ਤੁਹਾਡਾ ਪੈਸਾ, ਤੁਹਾਡੀ ਖੂਨ ਪਸੀਨੇ ਦੀ ਕਮਾਈ ਚਲੀ ਜਾਂਦੀ ਹੈ ਤੇ ਫਿਰ ਬੰਦਾ ਸਿਰਫ ਆਪਣੀ ਕਿਸਮਤ ਨੂੰ ਰੋਂਦਾ ਰਹਿ ਜਾਂਦਾ ਹੈ, ਉਸ ਦੇ ਪੱਲੇ ਹੋਰ ਕੁਝ ਵੀ ਨਹੀਂ ਪੈਂਦਾ। ਇਸ ਲਈ ਸਾਡੀ ਸਭ ਨੂੰ ਬੇਨਤੀ ਹੈ ਕਿ ਇਹੋ ਜਿਹੀਆਂ ਕੰਪਨੀਆਂ ਦੇ ਵਿੱਚ, ਇਹੋ ਜਿਹੇ ਲਾਲਚਾਂ ਦੇ ਵਿੱਚ ਨਾ ਆਓ ਕਿ ਕੱਲ੍ਹ ਨੂੰ ਤੁਹਾਨੂੰ ਪਛਤਾਉਣਾ ਪੈ ਜਾਵੇ। ਕਈ ਬੰਦੇ ਤਾਂ ਇਹੋ ਜਿਹੇ ਠੱਗਾਂ ਦੇ ਸ਼ਿਕਾਰ ਬਣਨ ਤੋਂ ਬਾਅਦ ਸੁਸਾਈਡ ਵੀ ਕਰ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਹੁਣ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਵੀ ਨਹੀਂ ਬਚਿਆ। ਪਰ ਜਿਵੇਂ ਕਹਿੰਦੇ ਨੇ ਕਿ ਜਾਗਦਿਆਂ ਦੀਆਂ ਕੱਟੀਆਂ ਤੇ ਸੁੱਤਿਆਂ ਦੇ ਕੱਟੇ, ਜੇ ਤੁਸੀਂ ਜਾਗਦੇ ਹੋਵੋਗੇ ਤਾਂ ਤੁਹਾਡੇ ਨਾਲ ਕੋਈ ਵੀ ਠੱਗੀ ਨਹੀਂ ਮਾਰ ਸਕਦਾ। ਇਸ ਲਈ ਲਾਲਚ ਵਿੱਚ ਨਾ ਆਓ, ਕਿਸੇ ਡਰਾਵੇ ਵਿੱਚ ਨਾ ਆਓ। ਪਹਿਲਾਂ ਸੋਚੋ, ਆਪਣੇ ਆਸ-ਪਾਸ ਲੋਕਾਂ ਦੇ ਨਾਲ ਗੱਲ ਕਰੋ, ਉਸ ਤੋਂ ਬਾਅਦ ਹੀ ਕੋਈ ਐਦਾਂ ਦਾ ਕਦਮ ਚੱਕੋ ਕਿ ਤੁਸੀਂ ਕਿਤੇ ਆਪਣਾ ਪੈਸਾ ਲਗਾ ਰਹੇ ਹੋ ਜਾਂ ਤੁਸੀਂ ਕੋਈ ਐਦਾਂ ਦਾ ਕੰਮ ਕਰ ਰਹੇ ਹੋ ਜਿਸ ਕਾਰਨ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਹੋਵੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।